ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਪਹਿਲਾਂ ਪੁੱਤਰਾਂ ਦੇ ਦਾਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਹੀ ਬੇਨਤੀਆਂ ਕਰੂੰਗਾ ਸਾਰਿਆਂ ਨੂੰ। ਪਹਿਲਾਂ ਮੈਂ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਸਾਰੇ ਬੈਠੇ ਖੜੇ ਆ ਨਾ, ਸਭ ਆਪੋ ਆਪਣੀ ਗੱਲਾਂ ਕਰਕੇ ਸਾਰੇ ਆਣ ਕੇ ਬਹਿ ਜਾਓ, ਕਿਉਂਕਿ ਜੇ ਆਪਾਂ ਕਹੀਏ ਗੱਲ ਨਹੀਂ ਸੁਣਦੇ, ਉਹਨਾਂ ਕੋਲ ਮਜ਼ਾ ਨਹੀਂ ਆਉਂਦਾ। ਸਾਰੇ ਤੁਸੀਂ ਜਾਣਦੇ ਜੇ, ਪਹਿਲਾਂ ਮੈਂ ਨਬੀਪੁਰ ਦੇ ਪਿੰਡ ਦੇ ਨਗਰ ਦੇ ਜਿੰਨੇ ਵੀ ਭੈਣ ਭਰਾ, ਨੌਜਵਾਨ, ਬਜ਼ੁਰਗ ਸਾਡੇ, ਪਹਿਲਾਂ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਬਹੁਤ ਵੱਡਾ ਪੰਥ ਦੇ ਨਾਂ ਨੂੰ ਹੁੰਗਾਰਾ ਦਿੱਤਾ ਤੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਹੱਕ ਵਿੱਚ ਖੜੇ। ਦਿਲੋਂ ਧੰਨਵਾਦ ਆ। ਉੱਥੇ ਹੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਹੀ ਨਗਰ ਦੇ ਇੱਕ ਬਹੁਤ ਮਹਾਨ ਸ਼ਖਸੀਅਤ ਸ਼ਹੀਦ ਜਸਵੰਤ ਸਿੰਘ ਜੀ ਖਾਲੜਾ ਤੇ ਉਹਨਾਂ ਦੇ ਜਿਹੜੇ ਧਰਮ ਪਤਨੀ ਸਾਡੇ ਬੀਬੀ ਜੀ ਇੱਥੇ ਬੈਠੇ ਆ, ਬੀਬੀ ਖਾਲੜਾ ਜੀ। ਇਹੋ ਸਮਾਂ ਜਿਹੜਾ ਹੈ ਆਪਾਂ ਨੂੰ ਬੜੇ ਸਮੇਂ ਬਾਅਦ ਮਿਲਿਆ ਗੁਰੂ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਵੱਡੀ ਲੀਡ ਨਾਲ ਜਿਤਾਉਣਾ ਹੈ। ਤੇ ਜਿੰਨੇ ਵੀ ਭੈਣ ਭਰਾ ਬੈਠੇ ਆ, ਉਹਨਾਂ ਦੀ ਜਿੱਤ ਨੂੰ ਆਪਾਂ ਜਿਤਾਉਣਾ ਤੇ ਸਾਰੇ ਮੇਰੇ ਵੀਰ ਭਰਾ ਜਿੰਨੇ ਵੀ ਜੋਸ਼ ਨਾਲ ਭਰੇ ਆ, ਆਪਾਂ ਦੋਵੇਂ ਬਾਹਾਂ ਖੜੇ ਕਰਕੇ ਤੇ ਇੱਕ ਜੈਕਾਰਾ ਲਾਉਣਾ ਭਾਈ ਅੰਮ੍ਰਿਤਪਾਲ ਜੀ ਨਾਲ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਨਾਲ ਜਿੱਥੇ ਵੀ ਕੋਈ ਕੌਮ ਵਾਸਤੇ ਗੱਲ ਕਰਦੇ ਆ, ਸੰਘਰਸ਼ ਕਰਦੇ ਆ, ਉਹਨਾਂ ਦੇ ਨਾਲ ਐਡਵੋਕੇਟ ਭਾਈ ਹਰਪਾਲ ਸਿੰਘ ਖਾਲੜਾ ਸਾਹਿਬ ਉਹ ਵੀ ਬੈਠੇ ਆ। ਇਹ ਹਰ ਟਾਈਮ ਜਿਹੜੇ ਹਰਪਾਲ ਸਿੰਘ ਭਾਈ ਜਿਹੜੇ ਹੈਗੇ ਆ ਖਾਲਸਾ ਜੀ ਨਾਲ ਭਾਈ ਅੰਮ੍ਰਿਤਪਾਲ ਜੀ ਨਾਲ ਗੱਲ ਕਰਦੇ ਆ ਤੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਰਹਿੰਦੇ ਆ। ਜਦੋਂ ਗੱਲ ਕਰਦੇ ਆ ਆਪਾਂ ਸਿਆਸੀ ਪਾਰਟੀਆਂ ਦੀ, ਆਪਾਂ ਨੂੰ 75 ਸਾਲ ਹੋ ਗਏ ਆ ਉਹਨਾਂ ਪਾਰਟੀਆਂ ਨੂੰ ਰਹਿੰਦੇ ਹੋਏ। ਤੇ ਅਜੇ ਵੀ ਲੋਕ ਹੈਗੇ ਆ ਜਿਨ੍ਹਾਂ ਨੂੰ ਪਤਾ ਨਹੀਂ ਕਿਉਂ ਡਰਦੇ ਆ, ਪਤਾ ਨਹੀਂ ਅਸੀਂ ਜੇਲ੍ਹਾਂ ਤੋਂ ਡਰਦੇ ਆ, ਪਤਾ ਨਹੀਂ ਕਿਸ ਚੀਜ਼ ਤੋਂ ਡਰਦੇ ਆ, ਖੁੱਲ੍ਹ ਕੇ ਬਾਹਰ ਨਹੀਂ ਆ ਰਹੇ। ਭਰਾਵੋ, ਇਹ ਜੇਲ੍ਹਾਂ ਕਿਤੇ ਵੀ ਡੰਗਰਾਂ ਵਾਸਤੇ ਜਾਂ ਗਧਿਆਂ ਵਾਸਤੇ ਨਹੀਂ ਬਣੀਆਂ, ਇਹ ਯੋਧਿਆਂ ਵਾਸਤੇ ਬਣੀਆਂ ਹੈ। ਸਾਨੂੰ ਆਪਾਂ ਨੂੰ ਖੁੱਲ੍ਹ ਕੇ ਗਾੜੀ ਆਉਣਾ ਚਾਹੀਦਾ ਹੈ। ਪਰ ਆਹ ਮੌਕਾ ਤੁਹਾਡੇ ਕੋਲ ਹੈਗਾ ਜੀ, ਜੇ ਤੁਸੀਂ ਆਹ ਮੌਕਾ ਗਵਾ ਲਿਆ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜ਼ਬਾਨ ਦੇ ਜੋਗੇ ਨਹੀਂ ਹੈਗੇ ਕੋਈ। ਇਹ ਸਮਾਂ ਤੁਹਾਡੇ ਕੋਲ ਇੱਕ ਵਾਰ ਆਇਆ ਜੇ, ਆਪਾਂ ਤਗੜੇ ਹੋ ਕੇ ਭਾਈ ਅੰਮ੍ਰਿਤਪਾਲ ਨੂੰ ਜਿਤਾਈਏ। ਇਹ ਕੋਈ ਅੱਜ 75 ਸਾਲ ਹੋ ਗਏ ਆ ਸਾਨੂੰ ਗਲੀਆਂ ਨਾਲੀਆਂ ਵਿੱਚ ਉੱਠੇ, ਅੱਜ ਤੱਕ ਦੱਸ ਸਕਦਾ ਕੋਈ ਕਿ ਇੰਨੇ ਚਿਰ ਤੋਂ ਆਹ ਨਾਲੀ ਬਣੀ ਆ ਤੇ ਆਹ ਗਲੀ ਬਣੀ, ਉਹ ਉਤਰੇ ਆ, ਇਹ 75 ਸਾਲ ਹੋ ਗਏ, ਉਹ ਕੋਈ ਰਹਿਣਾ। ਇਹ ਨਾਲੀਆਂ ਨਾਲੀਆਂ ਦੇ ਮਸਲੇ ਨਹੀਂ ਹੈਗੇ, ਇਹ ਜ਼ਮੀਰਾਂ ਤੇ ਨਸਲਾਂ ਦੇ ਮਸਲੇ ਨੇ। ਤੇ ਤਗੜੇ ਹੋਏ ਆਪਣੀਆਂ ਜ਼ਮੀਰਾਂ ਨੂੰ ਜਗਾ ਲਓ। ਅੱਜ ਜਿਹੜੇ ਨਾਲ ਖੜਦੇ, ਜਿਹੜੇ ਖਲੋਂਦੇ, ਉਹ ਜਾਂਦੀਆਂ ਜ਼ਮੀਰਾਂ ਵਾਲੇ ਆ। ਤੇ ਮੈਂ ਅਜੇ ਵੀ ਗੱਲ ਕਰਦਾ ਹੈ, ਕੋਈ ਸਾਡੇ ਮੇਰੇ ਭਰਾ ਗੁੱਸਾ ਨਾ ਕਰਨ, ਕੋਈ ਹੈਗੇ ਆ ਜਿਨ੍ਹਾਂ ਨੇ ਸਾਡੇ ਪੱਗਾਂ ਵਿੱਚ ਧੌਣਾਂ ਫਸਾਈਆਂ ਹੈ। ਤੇ ਆਪਾਂ ਗੱਲ ਖੜਦੇ ਖੜੀ, ਭਰਾਓ, ਤਗੜੇ ਹੋ ਕੇ ਬਾਹਰ ਨਿਕਲੋ। ਇਹਨਾਂ ਲੋਕਾਂ ਨੇ ਸਾਨੂੰ ਚੁੰਚੇ ਬਣਾ ਕੇ ਦਿੱਤਾ ਹੈ। ਤੁਹਾਨੂੰ ਖਿਲਾਰ ਦਿੰਦੇ, ਇੱਕ ਦਾਰਾ ਜਿਹਾ ਬਣਾ ਕੇ ਜੰਗਲੇ ਲਾ ਦਿੰਦੇ ਆ। ਉਹ ਸਾਨੂੰ ਨਾ ਇੱਕ ਮਾਮੂਲੀ ਜਿਹੇ ਸੰਸਾਰ ਤੇ ਜਿਹਦਾ ਮਗਰ ਹੀ ਜਗਾਰੇ ਲਾਉਣ ਜੋਗੇ ਆ। ਇਹ ਕੌਮ ਦਾ ਮਸਲਾ ਹੈ, ਇਹਨਾਂ ਅੱਗੇ ਤਗੜੇ ਹੋ ਕੇ ਆਪਾਂ ਸਾਥ ਦੇਣਾ ਨੌਜਵਾਨੋ। ਸਮਾਂ ਥੋੜਾ, ਟੂਰ ਜ਼ਿਆਦੇ ਆ, ਤੇ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ। ਇੱਕ ਮੈਂ ਇੱਥੇ ਅੱਜ ਮੈਂ ਇੱਕ ਬੰਦੇ ਨੇ ਆਪਣੀ ਇੱਕ ਵੀਡੀਓ ਵਾਇਰਲ ਕੀਤੀ, ਖਾਲਸਾ ਪੰਥ ਦੀ ਗੱਲ ਕਰਦੇ ਆ, ਵੀਡੀਓ ਵਾਇਰਲ ਕਰਤੀ ਤੇ ਜਿਹੜੇ ਆ ਕੇ ਪੰਥ ਦੀਆਂ ਗੱਲਾਂ ਕਰਦੇ ਆ, ਸਾਨੂੰ ਪੰਥ ਦੇ ਨਾਲ ਸਾਨੂੰ ਲੁੱਟ ਕੇ ਖਾ ਗਏ। ਤੁਸੀਂ ਸਾਰੇ ਜਾਣਦੇ ਜੇ, ਮੈਂ ਸਾਰਾ ਜੀ ਗੱਲ ਕਰ ਰਿਹਾ। ਇਹ ਸਾਡੇ ਆਪਾਂ ਇਸ ਤੋਂ ਬਾਅਦ ਜਿਤਾਉਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਤੋਂ ਕਬਜ਼ਾ ਉਠਾਉਣਾ। ਉੱਥੇ ਜਿਹੜੇ ਸਾਡੇ ਨੌਜਵਾਨ ਭੈਣ ਭਰਾ ਡਿਊਟੀਆਂ ਕਰ ਰਹੇ ਨੇ, ਉਹ ਵੀ ਅੱਜ ਸਾਡੇ ਨਾਲ ਤੁਰਨਾ ਚਾਹੁੰਦੇ ਆ, ਪਰ ਉਹਨਾਂ ਦੀ ਮਜਬੂਰੀ ਇਹ, ਸਾਡੇ ਇੱਕ ਨਾਲ ਦੇ ਮੁੰਡੇ ਨੇ ਇੱਕ ਪੋਸਟ ਸ਼ੇਅਰ ਕਰਤੀ ਤੇ ਉਹਨਾਂ ਫੋਨ ਆਇਆ, ਵੀਰ ਜੀ, ਮੈਂ ਇਹਨਾਂ ਦੀ ਡਿਊਟੀ ਕਰਦਾ, ਮੈਨੂੰ ਅੱਜ ਸਵੇਰੇ ਦਫ਼ਤਰੇ ਬੁਲਾ ਲਿਆ ਨਾ ਤੇ ਕਾਕਾ ਡਿਊਟੀ ਕਰਨ ਦਾ ਇਰਾਦਾ ਹੈ ਕਿ ਜਾਣਾ ਬਾਹਰ, ਤੂੰ ਵੀ ਅੰਮ੍ਰਿਤਪਾਲ ਦੇ ਮਗਰ ਜਾਣਾ ਜੇ ਅਸੀਂ ਘਰ ਕਰ ਦਿੰਦੇ ਆ। ਉਹਨਾਂ ਦੀਆਂ ਮਜਬੂਰੀਆਂ ਇਹ ਆ, ਇੱਕ ਸੱਪਾਂ ਜਿਹੜੇ ਗੋਲਕਾਂ ਦੇ ਸੱਪ ਬੈਠੇ ਆ, ਇਹ ਆਪਾਂ ਸੱਪ ਲਾਹੁਣੇ ਆ। ਪਹਿਲਾਂ ਉਹ ਭਾਈ ਅੰਮ੍ਰਿਤਪਾਲ ਜੀ ਨੂੰ ਚੱਲੀਏ, ਇੱਕੋ ਇੱਕ ਯੋਧਾ ਜਿਹਨੇ ਸੈਂਟਰ ਨਾਲ ਮੱਥਾ ਲਾਇਆ, ਇਹਨੇ ਗੱਲ ਨਹੀਂ ਕੀਤੀ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਵਾਲਾ ਯੋਧਾ। ਆਪਾਂ ਦੀ ਗੱਲ ਕਰਕੇ ਆਪਾਂ ਨੂੰ ਬਾਹਰ ਜਿਤਾਉਣਾ ਹੈ, ਕਿਉਂਕਿ ਅੱਜ ਮੈਂ ਇੱਥੇ ਇੱਕ ਗੱਲ ਜ਼ਰੂਰ ਕਰਨਾ ਚਾਹੁੰਦਾ, ਕਿਸੇ ਪਾਰਟੀ ਨੇ, ਸਿਆਸੀ ਪਾਰਟੀ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਾਰੇ ਕੋਈ ਗੱਲ ਨਹੀਂ ਕਰਤੀ, ਨਾ ਕੋਈ ਟਿੱਪਣੀ ਲਈ ਆ। ਤੇ ਆਹ ਜਿਹੜੇ ਤੁਹਾਨੂੰ ਲੁੱਟ ਕੇ ਖਾ ਗਏ ਪੰਥ ਦੇ ਨਾਂ ਤੇ, ਇਹ ਅੱਜ ਉਹਨਾਂ ਨੂੰ ਕੁਝ ਨਹੀਂ ਦਿਖ ਰਿਹਾ। ਉਹ ਖਾਲਸਾ ਅੰਮ੍ਰਿਤਪਾਲ ਬਾਰੇ ਵਾਧੀਆਂ ਘਾਟੀਆਂ ਟਿੱਪਣੀਆਂ ਕਰੀ ਜਾ ਰਿਹਾ ਹੈ। ਤੁਹਾਨੂੰ ਵੀ ਪਤਾ ਲੱਗ ਗਿਆ ਕਿ ਪੰਥ ਦੇ ਰਾਖੇ ਕੌਣ ਸੀ। ਆਪਾਂ ਇਹਨਾਂ ਨੂੰ ਇਹ ਜੇ ਜੋਕਾਂ ਲੱਗੇ ਨਾ ਆਪਾਂ ਨੂੰ, ਇਹਨਾਂ ਜੋਕਾਂ ਨੂੰ ਲਾਹੀਏ ਆਪਾਂ ਤੇ ਤਗੜੇ ਹੋਏ। ਬਹੁਤ ਬਹੁਤ ਧੰਨਵਾਦ। ਮੈਂ ਦਿਲੋਂ ਧੰਨਵਾਦ ਕਰਦਾ ਬੀਬੀ ਖਾਲੜਾ ਜੀ ਦੇ ਨਾਲ ਜਿੰਨੇ ਵੀ ਅਹੁਦੇਦਾਰ ਜਾਂ ਮਹਾਨ ਸ਼ਹੀਦ ਆਈਆਂ, ਤੇ ਨਾਲ ਹੀ ਮੈਂ ਤੁਹਾਡਾ ਨਬੀਪੁਰ ਪਿੰਡ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।